ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਫੋਲੋ ਕਰਨਾ ਜੀ। ਜਿਨ੍ਹਾਂ ਮੇਰੀਆਂ ਭੈਣਾਂ ਨੇ ਸਾਡੇ ਚੈਨਲ ਨੂੰ ਪਹਿਲਾਂ ਤੋਂ ਹੀ ਫੋਲੋ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਜੋ ਕਿ ਨੀਡਲ ਵਰਕ ਦੇ ਸੂਟ ਰੈਡੀ ਕੀਤੇ ਨੇਗੇ। ਬਹੁਤ ਹੀ ਪਿਆਰੇ ਡਿਜ਼ਾਈਨ ਰੈਡੀ ਹੋਏ ਹੋਏ ਨੇ। ਦੇਖ ਸਕਦੇ ਹੋ, ਆਪਾਂ ਨੇ ਬਰਬਰੀ ਤੇ ਸੂਟ ਰੈਡੀ ਕੀਤਾ ਹੈਗਾ। ਇਹ ਵਾਲਾ ਨੈਕ ਤੇ ਕੰਮ ਕੀਤਾ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਲਗਾ ਕੇ ਆਪਾਂ ਨੇ ਸੂਟ ਰੈਡੀ ਕੀਤਾ ਕਸਟਮਰ ਦੀ ਡਿਮਾਂਡ ਤੇ। ਇਹ ਵਾਲੇ ਇਹਦੇ ਨਾਲ ਸਲੀਵਸ ਤੇ ਵਰਕ ਕੀਤਾ ਹੈਗਾ। ਸਲੀਵਸ ਤੇ ਵੀ ਬਹੁਤ ਸੋਹਣਾ ਵਰਕ ਹੋਇਆ। ਨਾਲ ਹੀ ਆਪਾਂ ਇਹਦੇ ਬਾਟਮ ਤੇ ਵਰਕ ਕੀਤਾ ਹੋਇਆ। ਇਹ ਵਾਲਾ ਵਰਕ ਇਹਦੇ ਬਾਟਮ ਤੇ ਹੋਇਆ ਹੋਇਆ। ਤੁਸੀਂ ਇੰਨਾ ਬਹੁਤ ਸੋਹਣੇ ਸੂਟ ਬਣਿਆ ਹੈਗਾ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਬਹੁਤ ਸੋਹਣਾ ਪੀਸ ਬਣਿਆ। ਬਹੁਤ ਹੀ ਘੱਟ ਪ੍ਰਾਈਸ ਤੇ ਇਹ ਵਾਲੇ ਸੂਟ ਰੈਡੀ ਕਰਦੇ ਆਪਾਂ। ਅਗਲਾ ਕੀਤਾ ਆਪਾਂ ਨੇ ਬਰਬਰੀ ਕਾਟਨ ਤੇ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੈਗਾ। ਇਹਦੇ ਇਸ ਤਰ੍ਹਾਂ ਸਾਰੇ ਫਰੰਟ ਦੇ ਵਿੱਚ ਬੂਟੀ ਬਣੀ ਹੋਈ ਹੈਗੀ। ਇਹ ਵਾਲਾ ਇਹਦੇ ਨੈਕ ਨਾਲ ਬਣੀ ਹੋਈ ਹੈ। ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਫੁੱਲ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਇਹ ਵਾਲਾ ਇਹਦੇ ਵਰਕ ਇਹਦੇ ਸਲੀਵਸ ਤੇ ਹੋਇਆ ਹੋਇਆ। ਬਹੁਤ ਹੀ ਪਿਆਰਾ ਵਰਕ ਹੈ ਸਲੀਵਸ ਤੇ ਵੀ। ਸੇਮ ਵਰਕ ਇਹਦੇ ਬਾਟਮ ਤੇ ਹੋਇਆ ਹੋਇਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਦੇ, ਕਿਸੇ ਵੀ ਫੈਬਰਿਕ 'ਚ ਬਣਵਾ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਬਣਿਆ ਹੈਗਾ। ਇਹ ਵਾਲਾ ਸੂਟ ਆਪਣਾ ਖਾਦੀ ਕਾਟਨ ਤੇ ਬਣਿਆ ਹੋਇਆ ਹੈਗਾ। ਸਾਰੇ ਸਟੱਫ ਹੋਣਗੇ ਜਿਹੜੇ ਗੁੱਡ ਕੁਆਲਿਟੀ ਦੇ ਹੋਣਗੇ। ਬਹੁਤ ਹੀ ਸੋਹਣਾ ਫੈਬਰਿਕ ਹੈ ਵੀ। ਲਾਈਨਿੰਗ ਦੀ ਇਹਨਾਂ ਨੂੰ ਕਿਸੇ ਵੀ ਫੈਬਰਿਕ ਨੂੰ ਨੀਡ ਨਹੀਂ ਹੈਗੀ। ਬਹੁਤ ਸੋਹਣੇ ਸੂਟ ਬਣਿਆ। ਇਹਦਾ ਵੀ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਬਣਿਆ ਹੋਇਆ ਹੈ। ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈਗੀ। ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਬਣੇ ਹੈਗੇ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਬਣਿਆ ਹੋਇਆ। ਤੁਸੀਂ ਇਹ ਵਰਕ ਨੂੰ ਬਾਟਮ ਤੇ ਵੀ ਐਡ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਪੀਸ ਬਣਿਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਇਹ ਕਸਟਮਰ ਦੀ ਡਿਮਾਂਡ ਤੇ ਸੂਟ ਬਣਿਆ ਹੋਇਆ ਹੈਗਾ। ਇਹ ਵਾਲੇ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਤੇਰਾਂ ਸੌ ਰੁਪਏ। ਤੇ ਆਪਾਂ ਇਹ ਵਾਲੇ ਸੂਟ ਰੈਡੀ ਕੀਤੇ ਹੋਏ ਨੇਗੇ। ਬਹੁਤ ਸੋਹਣੇ ਇਹ ਚਿਕਨ ਦੇ ਪਲਾਜੋ ਨਾਲ ਸੂਟ ਰੈਡੀ ਹੁੰਦੇ ਨੇਗੇ। ਤੁਸੀਂ ਇਹਦੇ ਸਟ੍ਰੇਟ ਬਾਟਮ ਵੀ ਬਣਾ ਸਕਦੇ ਹੋ।
ਇਸ ਤਰ੍ਹਾਂ ਆਪਾਂ ਨੇ ਲੈਸ਼ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਨੈਕ ਨਾਲ ਡਿਜ਼ਾਈਨਿੰਗ ਕੀਤਾ ਹੈਗਾ। ਇਸ ਤਰ੍ਹਾਂ ਸਲੀਵਸ ਤੇ ਵੀ ਇਹਦੇ ਲੈਸ਼ ਲਗਾਈ ਆਪਾਂ ਨੇ। ਬਾਟਮ ਇਹਦੀ ਸਟ੍ਰੇਟ ਰੱਖੀ ਹੈ। ਤੁਸੀਂ ਇਹਨੂੰ ਪਲਾਜੋ ਵੀ ਐਡ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨਿੰਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਬਣਦਾ ਹੈਗਾ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਜਿਹੜਾ ਕਿ ਨੌਂ ਸੌ ਰੁਪਇਆ। ਇਹਦੇ 'ਚ ਆਪਣੇ ਕੋਲ ਇਹ ਵਾਲੇ ਕਲਰ ਨੇ। ਤੁਸੀਂ ਹੋਰ ਵੀ ਇਹਦੇ 'ਚ ਸੂਟ ਆਪਣੇ ਕੋਲ ਹੈਗੇ ਨੇ, ਤੁਸੀਂ ਫੋਟੋਆਂ ਸਾਡੇ ਤੋਂ WhatsApp ਤੇ ਸ਼ੇਅਰ ਕਰਵਾ ਸਕਦੇ ਹੋ। ਬਹੁਤ ਸੋਹਣੇ ਪੀਸ ਬਣਦੇ ਨੇ। ਇਹਨਾਂ ਦਾ ਸਾਰਿਆਂ ਨਾਲ ਅਲੱਗ-ਅਲੱਗ ਦੇ ਪਲਾਜ਼ੋ ਹੋਣਗੇ। ਜਿਸ ਤਰ੍ਹਾਂ ਇਹਦੇ ਵਿੱਚ ਬਲੈਕ ਇਸ ਤਰ੍ਹਾਂ ਪਲਾਜ਼ੋ ਬਣਿਆ ਹੋਇਆ, ਨੀਚੇ ਕੱਟ ਵਰਕ ਬਣਿਆ ਹੋਇਆ, ਇਹਦੇ ਨਾਲ ਇਸ ਤਰ੍ਹਾਂ ਦਾ ਪਲਾਜ਼ੋ ਹੈ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੀ ਕੁਆਲਿਟੀ ਹੈ ਇਹ। ਅਗਲਾ ਸੂਟ ਆਪਾਂ ਨੇ ਇਹ ਵੀ ਬਹੁਤ ਸੋਹਣਾ ਰੈਡੀ ਕੀਤਾ ਹੋਇਆ। ਇਹ ਸਾਰਾ ਚਿਕਨ ਵਿੱਚ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਪੀਸ ਬਣਿਆ ਹੈਗਾ। ਇਹਦੀ ਇਸ ਤਰ੍ਹਾਂ ਆਪਾਂ ਨੇ ਕਫ ਵਾਲੀਆਂ ਸਲੀਵਸ ਰੈਡੀ ਕੀਤੀਆਂ ਨੇਗੀਆਂ। ਲੈਸ਼ ਲਗਾ ਕੇ ਇਹਦਾ ਇਸ ਤਰ੍ਹਾਂ ਨੈਕਲਾਈਨ ਡਿਜ਼ਾਈਨਿੰਗ ਕੀਤੀ ਹੈ। ਇਸ ਤਰ੍ਹਾਂ ਆਪਾਂ ਇਹਦੇ ਤੇ ਬਟਨ ਲਗਾਵਾਂਗੇ। ਇਹਦੇ ਨਾਲ ਵੀ ਆਪਾਂ ਇਸ ਤਰ੍ਹਾਂ ਸੇਮ ਸਟ੍ਰੇਟ ਬਾਟਮ ਰੱਖੀ ਹੈ। ਬਹੁਤ ਸੋਹਣਾ ਪੀਸ ਬਣਿਆ ਹੈ। ਇਹਦੇ ਨਾਲ ਦਾ ਸੇਮ ਕਲਰ ਵੀ ਆਪਣੇ ਕੋਲ ਹੈ, ਗ੍ਰੇ ਕਲਰ ਦੇ ਵਿੱਚ ਇਹ ਵਾਲਾ। ਬਹੁਤ ਸੋਹਣੇ ਪੀਸ ਬਣਦੇ ਨੇ। ਤੁਸੀਂ ਸਾਡੇ ਤੋਂ ਕਿਸੇ ਤਰ੍ਹਾਂ ਦਾ ਵੀ ਸੂਟ ਰੈਡੀ ਕਰਵਾ ਸਕਦੇ ਹੋ, ਮਸ਼ੀਨ ਵਰਕ, ਹੈਂਡ ਵਰਕ, ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। Thank you ਜੀ।